ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡੀ ਨਿਮਾਣੀ ਜਿਹੀ ਰੁਪਿੰਦਰ ਰਿੰਪੀ। ਸਾਰੇ ਪੁਲਿਸ ਅਫਸਰਾਂ ਨੂੰ, ਵੱਡਿਆਂ ਨੂੰ, ਛੋਟਿਆਂ ਨੂੰ, ਪਤਲਿਆਂ ਨੂੰ, ਮੋਟਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਮੈਂ ਤੁਹਾਡੇ ਵਾਸਤੇ ਦੋ ਲਾਈਨਾਂ ਕਹਿਣ ਜਾ ਰਹੀ ਹਾਂ। ਸਾਰੇ ਕਹਿੰਦੇ ਪੁਲਿਸ ਹੈ ਮਾੜੀ, ਪਰ ਮੈਂ ਕਹਿੰਦੀ ਏ ਚੰਗੇ। ਸਾਰੇ ਕਹਿੰਦੇ ਪੁਲਿਸ ਹੈ ਮਾੜੀ, ਪਰ ਮੈਂ ਕਹਿੰਦੀ ਏ ਚੰਗੇ। 24 ਘੰਟੇ ਕਰਨ ਡਿਊਟੀਆਂ, ਬੜੇ ਇਹਨਾਂ ਨੂੰ ਪੰਗੇ। ਕਿਸੇ ਵਾਰ ਤਿਉਹਾਰ ਦੀ ਮਿਲੇ ਨਾ ਛੁੱਟੀ, ਕਿਸੇ ਵਾਰ ਤਿਉਹਾਰ ਦੀ ਮਿਲੇ ਨਾ ਛੁੱਟੀ, ਰਹਿੰਦੇ ਸੂਲੀ ਟੰਗੇ। ਬਾਹਰ ਇਹਨਾਂ ਨੂੰ ਤੰਗ ਆਪਾਂ ਕਰਦੇ, ਬਾਹਰ ਇਹਨਾਂ ਨੂੰ ਤੰਗ ਲੋਕ ਨੇ ਕਰਦੇ। ਘਰੇ ਜਾਣ ਤਾਂ ਬਣ ਕੇ ਦਮੂਹੀ ਸੱਪਣੀ, ਫਿਰ ਘਰ ਵਾਲੀ ਵੀ ਡੰਗੇ, ਫਿਰ ਘਰ ਵਾਲੀ ਵੀ ਡੰਗੇ। ਬਈ ਇਹ ਕਿਹੜਾ ਟੀਚਰ ਲੱਗੇ ਵੀ ਸਹੀ 3 ਵਜੇ ਛੁੱਟੀ ਕਰਕੇ ਘਰੇ ਆ ਜਾਣਗੇ। ਐਂ ਨਹੀਂ ਪਤਾ ਵੀ ਰਾਤ ਨੂੰ 12 ਵਜੇ ਘਰੇ ਜਾਣ ਤੇ ਜਾਂਦੇ ਸਾਹਿਬ ਦਾ ਫੋਨ ਆ ਜੇ ਵੀ ਆ ਜਾਓ ਭਈ, ਪੈ ਗਈਆਂ ਭਾਜੜਾਂ, ਵਾਰਦਾਤ ਹੋ ਗਈ। ਤੇ ਐਂ ਨਹੀਂ ਪਤਾ ਵਿੱਚੇ ਸਾਡੇ ਸਾਹਿਬ ਦੀਆਂ ਭਾਜੜਾਂ ਪੈ ਜਾਣ। ਸੋ ਮੇਰੇ ਪੁਲਿਸ ਮੁਲਾਜ਼ਮ ਵੀਰਾਂ ਦੇ ਘਰਾਂ ਵਾਲੀਆਂ ਨੂੰ ਬੇਨਤੀ, ਪਲੀਜ਼ ਇਹਨਾਂ ਨਾਲ ਲੜਿਆ ਨਾ ਕਰੋ, ਕਿਉਂਕਿ ਇਹਨਾਂ ਦੀ ਡਿਊਟੀ ਬਹੁਤ ਤੰਗ ਪਰੇਸ਼ਾਨੀ ਵਾਲੀ ਡਿਊਟੀ ਹੈ। 24-24 ਘੰਟੇ ਭੁੱਖੇ ਤਿਹਾਏ ਰਹਿ ਕੇ, ਇਹੋ ਜਿਹੇ ਥਾਂ ਕਈ ਸਾਡੇ ਮੁਲਾਜ਼ਮਾਂ ਦੇ ਇਹੋ ਜਿਹੇ ਥਾਂ ਨਾਕੇ ਹੁੰਦੇ ਜਿੱਥੇ ਕਿਤੇ ਪੀਣ ਨੂੰ ਪਾਣੀ ਵੀ ਨਹੀਂ ਹੁੰਦਾ, ਹਵਾ ਵੀ ਨਹੀਂ ਹੁੰਦੀ, ਤੇ ਰਾਤ ਦੀਆਂ ਡਿਊਟੀ ਕਿਤੇ ਮੱਛਰ ਵੀ ਖਾਂਦਾ ਗਰਮੀ ਦੇ ਮੌਕੇ। ਸੋ ਇਹ ਜਾਣਦੇ ਆ ਵੀ ਕਿਤੇ ਧਰਨਿਆਂ ਤੇ ਵਰਦੀਆਂ ਡਾਂਗਾਂ 'ਚ ਕਈ ਵਾਰੀ ਲੋਕ ਇਹਨਾਂ ਦੇ ਇੱਟਾਂ ਰੋੜੇ ਵੀ ਮਾਰਦੇ ਆ, ਵਰਦੀਆਂ ਡਾਂਗਾਂ 'ਚ ਕਿਵੇਂ ਵਿਚਾਰੇ ਜਾਨਾਂ ਤਲੀ ਤੇ ਧਰ ਕੇ ਆਪਣੀਆਂ ਡਿਊਟੀਆਂ ਨਿਭਾਉਂਦੇ ਆ। ਸੇਵਾ ਲੋਕਾਂ ਦੀ ਜਿੰਦੜੀਏ ਬੜੀ ਔਖੀ, ਸੇਵਾ ਲੋਕਾਂ ਦੀ ਜਿੰਦੜੀਏ ਬੜੀ ਔਖੀ, ਨੀ ਗੱਲਾਂ ਕਰਨੀਆਂ ਢੇਰ ਸੁਖੱਲੀਆਂ ਨੇ। ਜਿਨ੍ਹਾਂ ਲੋਕਾਂ ਦੀ ਸੇਵਾ ਵਿੱਚ ਪੈਰ ਪਾਇਆ, ਨੀ ਉਹਨਾਂ ਲੱਖ ਮੁਸੀਬਤਾਂ ਝੱਲੀਆਂ ਨੇ, ਉਹਨਾਂ ਲੱਖ ਮੁਸੀਬਤਾਂ ਝੱਲੀਆਂ ਨੇ। ਸੋ ਵਾਹਿਗੁਰੂ ਅੱਗੇ ਮੇਰੀ ਬੇਨਤੀ ਹੈ, ਵਾਹਿਗੁਰੂ ਅੱਗੇ ਮੇਰੀ ਦੁਆ ਹੈ, ਸਾਡੇ ਪੁਲਿਸ ਅਫਸਰਾਂ ਤੇ ਸਾਰਿਆਂ ਤੇ ਵਾਹਿਗੁਰੂ ਮਿਹਰਾਂ ਭਰਿਆ ਹੱਥ ਰੱਖੇ, ਉੱਚੀਆਂ ਬੁਲੰਦੀਆਂ ਤੇ ਜਾਣ ਤੇ ਸਾਰਾ ਪਰਿਵਾਰ ਸਮੇਤ ਖੁਸ਼ ਰਹਿਣ, ਤੰਦਰੁਸਤ ਰਹਿਣ, ਜਿੱਥੇ ਵੀ ਡਿਊਟੀਆਂ ਕਰਨ, ਡਿਊਟੀਆਂ ਤੇ ਕਾਇਮ ਰਹਿਣ, ਵਾਹਿਗੁਰੂ ਉਹਨਾਂ ਨੂੰ ਤੰਦਰੁਸਤ ਰੱਖੇ। ਕਿਉਂਕਿ ਅੱਜ ਵੀ ਆਪਾਂ ਜਾਣਦੇ ਹਾਂ ਜੋ ਕਰੋਨਾ ਵਾਇਰਸ ਚੱਲ ਰਿਹਾ, ਅੱਜ ਵੀ ਇਹਨਾਂ ਨੇ ਆਪਣੀਆਂ ਜਾਨਾਂ ਤਲੀ ਤੇ ਧਰ ਕੇ, ਆਪਣੇ ਪਰਿਵਾਰ ਨੂੰ ਛੱਡ ਕੇ ਬਾਹਰ ਆਪਣੀ ਰੱਖਿਆ ਵਾਸਤੇ ਸੜਕਾਂ ਤੇ ਥਾਂ ਥਾਂ ਨਾਕੇ ਲਾ ਰੱਖਿਆ, ਥਾਂ ਥਾਂ ਡਿਊਟੀਆਂ ਤੇ ਖੜ੍ਹੇ ਆ। ਸੋ ਦੋ ਲਾਈਨਾਂ ਹੋਰ ਪੇਸ਼ ਕਰਨ ਲੱਗੀ ਤੁਹਾਡੇ ਵਾਸਤੇ। ਪੁੱਛ ਲਓ ਪੁਲਿਸ ਵਾਲਿਆਂ ਨੂੰ, ਜਿਨ੍ਹਾਂ ਦੀ ਜਾਨ ਮੁੱਠੀ ਵਿੱਚ ਆਈ, ਆਪ ਘਰ ਚੋਂ ਨਿਕਲੇ ਨੇ, ਦਿੰਦੇ ਰਹਿਣ ਦਿਕਰੇ ਦੁਹਾਈ। ਆਪ ਘਰ ਚੋਂ ਨਿਕਲੇ ਨੇ, ਦਿੰਦੇ ਰਹਿਣ ਦਿਕਰੇ ਦੁਹਾਈ। ਗੱਲ ਮੰਨ ਲਓ ਇਹਨਾਂ ਦੀ, ਗੱਲ ਮੰਨ ਲਓ ਇਹਨਾਂ ਦੀ, ਨਾ ਪਿੱਛੋਂ ਫੇਰ ਤੁਸੀਂ ਪਛਤਾਇਓ। ਹੱਥ ਜੋੜ ਬੇਨਤੀ ਐ, ਹਾੜਾ ਘਰ ਚੋਂ ਬਾਹਰ ਨਾ ਆਇਓ। ਹਾਂਜੀ, ਸੋ ਜੋ ਸਾਡੀ ਵੀਡੀਓ ਤੁਸੀਂ ਪਹਿਲਾਂ ਵੀ ਮੇਰੀ ਫੌਜੀ ਵਾਲੀ ਵੀਡੀਓ ਨੂੰ, ਜੋ ਸਾਡਾ ਚੈਨਲ ਹੈ YouTube ਤੇ ਸਾਡਾ ਚੈਨਲ ਬਣਿਆ ਹੋਇਆ ਦੀਪ ਚਹਿਲ, ਤੁਸੀਂ ਉਹ ਚੈਨਲ ਸਾਡਾ ਸਬਸਕ੍ਰਾਈਬ ਵੀ ਕਰਨਾ ਹੈ ਤੇ ਸਾਡੇ ਜੋ ਵੀਡੀਓ ਆ ਸ਼ੇਅਰ ਵੀ ਕਰਨੇ, ਲਾਈਕ ਵੀ ਕਰਨੇ। ਤੁਹਾਡਾ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਸਾਰੇ ਪੁਲਿਸ ਮੁਲਾਜ਼ਮਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ।